ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਲਗਾਤਾਰ ਪੰਥਕ ਗਲਿਆਰਿਆਂ ਦੇ ਵਿੱਚ ਇੱਕ ਦੁਵਿਧਾ ਬਣੀ ਪਈ ਸੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਕਾਰਵਾਈ ਨੂੰ ਲੈ ਕੇ। ਬੀਤੇ ਕੱਲ ਅੰਤਰਿਮ ਕਮੇਟੀ ਦੇ ਵਿੱਚ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਕਿਹਾ ਗਿਆ, ਉਹ ਸਾਰੀ ਚੀਜ਼ ਨੂੰ ਲੈ ਕੇ। ਪਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਿਹੜੇ ਕਿ Sri Akal Takht Sahib ਦੇ ਜਥੇਦਾਰ ਨੇ, ਉਹਨਾਂ ਦੇ ਬਿਆਨ ਦੀ ਉਡੀਕ ਸੀ ਤੇ ਉਹਨਾਂ ਦੇ ਵੱਲੋਂ ਹੁਣ ਆਪਣੀ ਚੁੱਪੀ ਤੋੜੀ ਗਈ ਹੈ, ਬਿਆਨ ਦਿੱਤਾ ਗਿਆ ਹੈ। ਇੰਗਲੈਂਡ ਤੋਂ ਵਾਪਸ ਆਉਣ ਤੋਂ ਬਾਅਦ ਪਹਿਲੀ ਵਾਰ ਉਹ ਮੀਡੀਆ ਦੇ ਮੁਖਾਤਬ ਹੋਏ ਨੇ। ਉਹਨਾਂ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਵਿੱਚੋਂ ਜੋ ਗੱਲਾਂ ਸੁਣਨ ਨੂੰ ਮਿਲੀਆਂ ਨੇ, ਜੋ ਕੁਝ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਉਹਨਾਂ ਜਾਣਕਾਰੀਆਂ ਦੇ ਮੁਤਲਕ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਤੇ ਐਸਜੀਪੀਸੀ ਦੇ ਅਧਿਕਾਰ ਖੇਤਰ ਦੇ ਵਿੱਚ ਇਸ ਵਕਤ ਵੱਡੀ ਟਸਲ ਬਣਦੀ ਦਿਖਾਈ ਦੇ ਰਹੀ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਬੜੇ ਹੀ ਹਾਂ ਪੱਖੀ ਜਿਹੇ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਭਾਈ ਮੈਨੂੰ ਤਾਂ ਲੱਗਦਾ ਸੀ ਕਿ ਐਸਜੀਪੀਸੀ ਦੇ ਸਣੇ ਤਮਾਮ ਸਿੱਖ ਪੰਥ ਦੇ ਜਿਹੜੇ ਆਗੂ ਨੇ, ਲੋਕ ਨੇ ਜਾਂ ਫਿਰ ਸਿੱਖ ਸੰਗਤ ਹੈ, ਉਹਨਾਂ ਦੇ ਵੱਲੋਂ Sri Akal Takht Sahib ਦੇ ਹੁਕਮਾਂ ਦੀ ਤਾਮੀਲ ਕੀਤੀ ਜਾਂਦੀ ਹੈ। ਪਰ ਉਹ ਕਹਿੰਦੇ ਮੈਨੂੰ ਬੀਤੇ ਕੱਲ ਪਤਾ ਲੱਗਾ ਕਿ ਇਹ ਸਭ ਕੁਝ ਸਿਰਫ Sri Akal Takht Sahib ਦੀ ਹਦੂਦ ਦੇ ਅੰਦਰ ਅੰਦਰ ਹੀ ਵਾਜਬ ਹੈ। ਇਹ ਗੱਲ ਕਹਿਣ ਦੇ ਪਿੱਛੇ ਉਹਨਾਂ ਦੇ ਮੰਤਵ ਕੀ ਹੈ? ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਐਸਜੀਪੀਸੀ ਦੇ ਵੱਲੋਂ ਮੇਰੇ ਨਾਲ ਆ ਕੇ ਵੀ ਮੁਲਾਕਾਤ ਕੀਤੀ ਗਈ, ਮੈਨੂੰ ਵੀ ਦੱਸਿਆ ਗਿਆ ਕਿ ਭਾਈ ਤੂੰ ਆਹ ਕਰ ਸਕਦਾ ਹੈ ਤੇ ਆਹ ਤੂੰ ਨਹੀਂ ਕਰ ਸਕਦਾ। ਉਹਨਾਂ ਦੇ ਵੱਲੋਂ ਇਸ ਚੀਜ਼ ਦੇ ਉੱਪਰ ਹਾਲਾਂਕਿ ਸਿੱਧੇ ਸ਼ਬਦਾਂ ਦੇ ਵਿੱਚ ਤਾਂ ਖਿਲਾਫਤ ਨਹੀਂ ਕੀਤੀ ਗਈ, ਪਰ ਜਿਸ ਤਰੀਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ ਗਏ ਨੇ, ਉਹ ਮਨ ਦੇ ਵਲਵਲਿਆਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਉਹ ਜ਼ਰੂਰ ਹੈਰਾਨ ਪਰੇਸ਼ਾਨ ਕਰਦੀਆਂ ਨੇ। ਹੈਰਾਨ ਪਰੇਸ਼ਾਨ ਕਿਉਂ ਕਰਦੀਆਂ ਨੇ? ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਦਿਨੀ ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇੱਕ FACEBOOK ਦੇ ਉੱਪਰ ਪੋਸਟ ਪਾਈ ਗਈ ਸੀ, ਪੋਸਟ ਦੇ ਵਿੱਚ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਹੋਈ ਇਸ ਕਮੇਟੀ ਦੇ ਵੱਲੋਂ ਕੀਤੀ ਗਈ ਕਾਰਵਾਈ ਨੂੰ ਲੈ ਕੇ ਕਿੰਤੂ ਕੀਤਾ ਸੀ ਜਾਂ ਫਿਰ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ ਸੀ। ਉਹਨਾਂ ਦੇ ਵੱਲੋਂ ਅੱਜ ਦਿੱਤੇ ਗਏ ਇਸ ਬਿਆਨ ਦੇ ਵਿੱਚ ਇਹ ਵੀ ਗੱਲ ਸਾਂਝੀ ਕੀਤੀ ਗਈ ਹੈ ਕਿ ਐਸਜੀਪੀਸੀ ਮੇਰੇ ਉੱਪਰ ਸਵਾਲ ਚੁੱਕ ਰਹੀ ਹੈ ਕਿ ਭਾਈ ਤੁਹਾਡੇ ਵੱਲੋਂ ਇਹ ਗੱਲ ਜਿਹੜੀ ਹੈ FACEBOOK ਪੋਸਟ ਦੇ ਜ਼ਰੀਏ ਕਿਹੜੇ ਕਾਰਨਾਂ ਦਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਹੱਕ ਦੇ ਵਿੱਚ ਭੁਗਤਣ ਦੀ ਗੱਲ ਕੀਤੀ ਗਈ ਹੈ। ਹੁਣ ਇੱਥੇ ਵੱਡੀ ਜ਼ਿੰਮੇਵਾਰੀ ਕਿਤੇ ਨਾ ਕਿਤੇ Sri Akal Takht Sahib ਦੇ ਜਥੇਦਾਰ ਹੋਣ ਦੇ ਨਾਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਬਣਦੀ ਸੀ, ਜਿਹੜੀ ਕਿ ਉਹਨਾਂ ਦੇ ਵੱਲੋਂ ਨਿਭਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਕੀ ਹੁਣ ਐਸਜੀਪੀਸੀ ਦੇ ਵੱਲੋਂ ਪ੍ਰਭਾਵ ਬਣਾ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲੋਂ ਕਿਸੇ ਤਰੀਕੇ ਦਾ ਕੋਈ ਇਦਾਂ ਦਾ ਫਰਮਾਨ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਜਿਹਦੇ ਬਾਰੇ ਕੀ ਮੰਨਣ ਦੇ ਲਈ ਮਨ ਜਿਹੜਾ ਉਹ ਤਿਆਰ ਬਰ ਤਿਆਰ ਨਹੀਂ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਪਰ ਉਹਨਾਂ ਨੇ ਮੀਡੀਆ ਦੇ ਮੁਖਾਤਬ ਹੋ ਕੇ ਕੀ ਕੁਝ ਕਿਹਾ, ਸਭ ਤੋਂ ਪਹਿਲਾਂ ਉਹ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉਸ ਬਿਆਨ ਦੇ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਲੰਬੀ ਆ, ਪਰ ਉਸ ਦੇ ਨਾਲ ਜੁੜੇ ਰਹਿਣਾ। ਉਸ ਤੋਂ ਬਾਅਦ ਕੁਝ ਖੁਲਾਸੇਨੁਮਾ ਗੱਲਾਂ, ਉਸ ਤੋਂ ਬਾਅਦ ਕੁਝ ਅਜਿਹੀਆਂ ਜਾਣਕਾਰੀਆਂ ਜਿਹੜੀਆਂ ਜਾਣ ਕੇ ਤੁਸੀਂ ਹੈਰਾਨ ਪਰੇਸ਼ਾਨ ਵੀ ਹੋਵੋਗੇ ਤੇ ਇੱਕ ਵਾਰ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਵੀ ਖਿਸਕੇਗੀ ਕਿ ਭਾਈ ਅਜਿਹਾ ਸਿੱਖ ਪੰਥ ਦੇ ਵਿੱਚ ਹੋ ਕਿਵੇਂ ਸਕਦਾ ਹੈ, ਇਹਨਾਂ ਦੇ ਵੱਲੋਂ ਅਜਿਹਾ ਕੀਤਾ ਕਿਵੇਂ ਜਾ ਸਕਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਸੁਣਾਏ ਜਾਣ ਵਾਲੇ ਬਿਆਨ ਤੋਂ ਬਾਅਦ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ।
ਕਿਸੇ ਨੂੰ ਵੀ, ਚਾਹੇ ਉਹ ਜਥੇਦਾਰ ਸਾਹਿਬਾਨ ਨੇ, ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ, ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ, ਉਹਨੂੰ ਲਾਉਣ ਦੀ ਤੇ ਲਾਹੁਣ ਦੀ ਜਿਹੜੀ ਜਿਹੜਾ ਅਧਿਕਾਰ ਖੇਤਰ ਹੈ, ਇਹ ਉੱਨੀ ਸੌ ਪੱਚੀ ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅੰਤਰਿਮ ਕਮੇਟੀ ਹੈ ਉਹਨੂੰ ਹੁੰਦਾ। ਦੇਖੋ, ਇਹ ਸਾਰਾ ਜਿਹੜਾ ਪਹਿਲੂ ਹੈ ਨਾ, ਇਹ ਬੜਾ ਦੁਖਦਾਈ ਪਹਿਲੂ ਹੈ। ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ, ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ ਤੇ ਰੱਖਣਾ ਚਾਹੀਦਾ ਹੈ। ਦੇਖੋ, ਐਸਜੀਪੀਸੀ ਪ੍ਰਧਾਨ ਬਹੁਤ ਵਧੀਆ ਗੁਰਸਿੱਖ, ਨੇਕ, ਚੰਗੀ ਦਿੱਖ ਵਾਲੇ, ਬੇਦਾਗ ਔਰ ਗੁਰਸਿੱਖ ਸ਼ਖਸੀਅਤ ਨੇ। ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, FACEBOOK ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਧਾਮੀ ਸਾਹਿਬ ਨੂੰ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ ਉਹਨੂੰ ਸੰਭਾਲਣ, ਔਰ ਜੋ ਡਿਊਟੀ ਉਹਨਾਂ ਦੀ Sri Akal Takht Sahib ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ ਹੋ ਸਕਦਾ, ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਿਹਾ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ। ਮੈਂ ਉਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੇਵਾ ਤਹਿਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੀ ਝੋਲੀ ਵਿੱਚ ਪਾਈ ਗਈ ਹੈ, ਉਹ ਸੱਤ ਮੈਂਬਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ। ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆਂ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਨ। ਮੈਂ ਮੈਂ ਦੇਖੋ, ਮੈਂ ਇਸ ਗੱਲ ਤੇ ਵਾਰ-ਵਾਰ ਪਹਿਲਾਂ ਵੀ ਕਿਹਾ, ਹੁਣ ਵੀ ਕਹਿਣਾ ਕਿ ਪਦਵੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਸਾਨੂੰ ਸਾਰਿਆਂ ਨੂੰ ਪਦਵੀਆਂ ਦਾ ਜਿਹੜਾ ਸਨਮਾਨ ਹੈ ਉਹਨੂੰ ਬਹਾਲ ਰੱਖਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਾਡੀ ਚੁਣੀ ਹੋਈ ਸੰਸਥਾ ਹੈ, ਸੰਗਤ ਦੇ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ ਉਹ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪੋ ਆਪਣੇ ਹਲਕਿਆਂ ਦੀ ਨੁਮਾਇੰਦਗੀ ਕਰਦੇ ਨੇ। ਹਰ ਇੱਕ ਦਾ ਆਪੋ ਆਪਣਾ ਅਧਿਕਾਰ ਖੇਤਰ ਹੈ, ਪਰ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਅੰਤ੍ਰਿਗ ਕਮੇਟੀ ਵੱਲੋਂ ਜੋ ਸਾਡੀ ਰਿਹਾਇਸ਼ ਤੇ ਆ ਕੇ ਉਹਨਾਂ ਨੇ ਕਿਹਾ ਤੇ ਔਰ ਉਹਨਾਂ ਨੇ ਆਪਣੀ ਪੱਤਰਕਾਰ ਜਿਹੜਾ ਉਹ ਸੀ ਮਿਲਣੀ ਸੀ ਪ੍ਰੈਸ ਕਾਨਫਰੰਸ, ਉਹਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਸਿੰਘ ਸਾਹਿਬਾਨ ਨੂੰ ਜਿਹੜੀ ਉਹ ਪੋਸਟ ਜਿਹੜੀ ਹੈ ਉਹ ਨਹੀਂ ਸੀ ਪਾਉਣੀ ਚਾਹੀਦੀ। ਮੈਂ ਕੇਵਲ ਆਪਣੇ ਯਾਨੀ ਹਰਪ੍ਰੀਤ ਸਿੰਘ ਹੋਰਾਂ ਦੇ ਹੱਕ ਵਿੱਚ ਆਪਣੇ ਜੋ ਦਿਲ ਦੇ ਵਲਵਲੇ ਸੀ ਉਹ ਆਪਣੀ ਪੋਸਟ ਰਾਹੀਂ ਸਾਂਝੇ ਕੀਤੇ ਨੇ। ਮੈਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ। ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ FACEBOOK ਅਕਾਊਂਟ ਹੈ ਉਹ ਤੇ ਪੋਸਟ ਪਾ ਕੇ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਦਸ਼ਾ ਸੀ ਮੈਂ ਉਹ ਵਰਣਨ ਕੀਤਾ। ਮੈਂ ਇੱਕ ਬੇਨਤੀ ਕਰਾਂ ਕਿ ਤਕਰੀਬਨ ਦੁਨੀਆ ਭਰ ਵਿੱਚ ਵਸਦੇ ਸਿੱਖ ਜਿਹੜੇ ਨੇ ਉਹ Sri Akal Takht Sahib ਵੱਲ ਵੇਖਦੇ ਨੇ, ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਵੱਲ ਵੇਖਦੇ ਨੇ। ਔਰ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੇ ਕੋਲ ਵੀ ਆ ਕੇ ਗੱਲ ਕਹੀ ਗਈ ਕਿ ਤੁਹਾਡਾ ਅਧਿਕਾਰ ਖੇਤਰ ਜਿਹੜਾ ਉਹ ਇੰਨਾ ਕੁ ਹੈ। ਔਰ ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ, ਪਰ ਕੱਲ੍ਹ ਪਤਾ ਲੱਗਾ ਮੈਨੂੰ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੀ ਦੀ ਜਿਹੜੀ ਚਾਰ ਦੀਵਾਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਹੈ। ਔਰ ਇਹ ਜਿਹੜਾ ਕੱਲ੍ਹ ਸੁਨੇਹਾ ਸੀਗਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਦੇਖੋ, ਮੈਂ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ, ਸਿੱਖਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ। ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸ਼ਹੀਦਾਂ ਦੀ ਸੰਸਥਾ ਹੈ ਔਰ ਸ਼ਹੀਦਾਂ ਦੇ ਸਿਰਾਂ ਤੇ ਜਿਵੇਂ ਕੱਲ੍ਹ ਪਰਸੋਂ ਕੱਲ੍ਹ ਇੱਕੀ ਫਰਵਰੀ ਨੂੰ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਔਰ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਚਿਖਾ ਦੇ ਚਾਨਣ ਵਿੱਚ ਬਹਿ ਕੇ ਜਿਹੜੀ ਸ਼੍ਰੋਮਣੀ ਕਮੇਟੀ ਦਾ ਵਿਧਾਨ ਹੈ ਉਹ ਲਿਖਿਆ ਗਿਆ ਸੀ। ਔਰ ਸਾਨੂੰ ਇਸ ਸੰਸਥਾ ਨੂੰ ਹਰ ਕੀਮਤ ਤੇ ਬਚਾ ਕੇ ਰੱਖਣਾ ਚਾਹੀਦਾ ਹੈ। ਇਹਦੇ ਮਿਆਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਆਉਣੀ ਚਾਹੀਦੀ। ਫਿਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਹਰ ਪਦਵੀ ਦਾ, ਹਰ ਬੰਦੇ ਦਾ, ਹਰ ਮਹਿਕਮੇ ਵਿੱਚ ਕਿਤੇ ਵੀ ਕੋਈ ਛੋਟਾ ਵੱਡਾ ਕੋਈ ਕੰਮ ਕਰਦਾ, ਕੋਈ ਸੇਵਾ ਕਰਦਾ, ਹਰ ਬੰਦਾ ਆਪੋ ਆਪਣਾ ਜਿਹੜਾ ਸਨਮਾਨ ਹੈ ਉਹ ਭਾਲਦਾ ਹੈ ਔਰ ਉਹਦਾ ਇਹ ਹੱਕ ਹੈ ਕਿ ਮੈਨੂੰ ਸਨਮਾਨ ਮਿਲਣਾ ਚਾਹੀਦਾ ਹੈ। ਔਰ ਹਰ ਪਦਵੀ ਦਾ ਸਨਮਾਨ ਕਰਨਾ ਸਾਡਾ ਸਭ ਦਾ ਇੱਕ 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 ਹੱਕ ਫਰਜ਼ ਹੈ। ਇਹ ਦੇਖੋ, ਇਹ ਵਿਧਾਨ ਬਣਿਆ ਹੋਇਆ, ਇਹ ਆਪਾਂ ਐਵੇਂ ਨਹੀਂ ਕਰ ਸਕਦੇ ਕਿਉਂਕਿ ਇੱਕ ਵਿਧਾਨ ਹੈ, ਉੱਨੀ ਸੌ ਪੱਚੀ ਦਾ ਐਕਟ ਬਣਿਆ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਉਹ ਉਹਦੇ।
ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੀਆਂ ਅਜਿਹੀਆਂ ਟਿੱਪਣੀਆਂ ਜਿਹੜੀਆਂ ਨੇ ਐਸਜੀਪੀਸੀ ਨੂੰ ਲੈ ਕੇ ਕੀਤੀਆਂ ਗਈਆਂ ਨੇ, ਜਿਹੜੀਆਂ ਹੈ ਤਾਂ ਹਾਂ ਪੱਖੀ, ਕਿਉਂਕਿ ਉਹਨਾਂ ਦੇ ਵੱਲੋਂ ਸ਼ਬਦਾਵਲੀ ਦਾ ਖਿਆਲ ਰੱਖਿਆ ਗਿਆ, ਪਰ ਇਸ ਸਾਰੀ ਗੱਲਬਾਤ ਦੇ ਵਿੱਚੋਂ ਇੱਕ ਚੀਜ਼ ਤਾਂ ਜ਼ਰੂਰ ਅਨੁਮਾਨਿਤ ਰੂਪ ਦੇ ਵਿੱਚ ਸਮਝਣ ਦੇ ਵਿੱਚ ਸੁਖਾਲੀ ਹੁੰਦੀ ਹੈ ਕਿ ਭਾਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਬੀਤੇ ਕੱਲ ਅੰਤਰਿਮ ਕਮੇਟੀ ਦੇ ਨਾਲ ਮੁਲਾਕਾਤ ਕਰਕੇ ਜਿਹੜੀਆਂ ਗੱਲਾਂ ਉਹਨਾਂ ਦੇ ਜ਼ੁਬਾਨ ਤੋਂ ਸੁਣੀਆਂ ਗਈਆਂ ਨੇ, ਉਹ ਗੱਲਾਂ ਇਹਨਾਂ ਨੂੰ ਖੁਸ਼ ਨਹੀਂ ਕਰ ਪਾਈਆਂ, ਜਾਂ ਫਿਰ ਕਹਿ ਲਈਏ ਉਹਨਾਂ ਗੱਲਾਂ ਤੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਖੁਸ਼ ਨਹੀਂ ਜਾਪਦੇ, ਕਿਉਂਕਿ ਉਹਨਾਂ ਨੇ ਕਿਹਾ ਕਿ ਭਾਈ ਮੈਨੂੰ ਦੱਸਿਆ ਗਿਆ ਕਿ ਤੁਹਾਡਾ ਅਧਿਕਾਰ ਖੇਤਰ ਕੀ ਹੈ, ਮੈਨੂੰ ਇਹ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਭਾਈ ਤੁਸੀਂ ਆਹ ਚੀਜ਼ ਕਰ ਸਕਦੇ ਹੋ, ਆਹ ਚੀਜ਼ ਤੁਸੀਂ ਨਹੀਂ ਕਰ ਸਕਦੇ। ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਇਹ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਦੋਸ਼ਾਂ ਦੇ ਰੂਪ ਦੇ ਵਿੱਚ ਆ ਵੱਡੇ ਪੱਧਰ ਦੇ ਉੱਪਰ ਉਜਾਗਰ ਵੀ ਹੁੰਦੀਆਂ ਗਈਆਂ ਤੇ ਇਹਨਾਂ ਗੱਲਾਂ ਦੇ ਨਾਲ ਵੱਡੇ ਪੱਧਰ ਦੇ ਉੱਪਰ ਇਹ ਵੀ ਗੱਲਾਂ ਨਿਕਲ ਕੇ ਸਪਸ਼ਟ ਹੋਈਆਂ ਕਿ ਭਾਈ ਐਸਜੀਪੀਸੀ ਦੇ ਵੱਲੋਂ ਪ੍ਰਭਾਵ ਦੇ ਅਧੀਨ ਜਥੇਦਾਰਾਂ ਦੇ ਕੋਲੋਂ ਫੈਸਲੇ ਕਰਵਾਏ ਵੀ ਜਾਂਦੇ ਨੇ ਤੇ ਫੈਸਲੇ ਵਾਪਸ ਵੀ ਲਏ ਜਾਂਦੇ ਨੇ। ਸੋ ਇਸ ਵਕਤ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਹੋਈ ਕਾਰਵਾਈ ਨੂੰ ਲੈ ਕੇ ਜਿਸ ਤਰੀਕੇ ਛੱਛੋਪਣ ਬਣਿਆ ਹੋਇਆ ਸੀ, ਉਸ ਦੇ ਉੱਪਰ ਚੁੱਪੀ ਜਿਹੜੀ ਹੈ ਉਹ ਜ਼ਰੂਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਤੋੜੀ ਗਈ ਹੈ। ਪਰ ਇਹ ਸਭ ਦੇ ਦਰਮਿਆਨ ਕਿਤੇ ਨਾ ਕਿਤੇ ਵੱਡਾ ਸਵਾਲ ਜ਼ਰੂਰ ਉੱਠਦਾ ਹੈ ਕਿ ਐਸਜੀਪੀਸੀ ਦੇ ਵੱਲੋਂ, ਅੰਤਰਿਮ ਕਮੇਟੀ ਦੇ ਵੱਲੋਂ ਬੀਤੇ ਕੱਲ ਇੱਕ ਪਾਸੇ ਤਾਂ ਆ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਦੇ ਅਸਤੀਫੇ ਨੂੰ ਰੋਕਣ ਦੀ ਗੱਲ ਕਹੀ ਗਈ ਤੇ ਉਹਨਾਂ ਦੇ ਨਾਲ ਦੁਬਾਰਾ ਮੁੜ ਚਰਚਾ ਕਰਕੇ ਉਹ ਕਹਿੰਦੇ ਕਿ ਇਸ ਅਸਤੀਫੇ ਦੇ ਉੱਪਰ ਗੌਰ ਫਰਮਾਈ ਜਾਵੇਗੀ, ਪਰ ਇਸ ਸਭ ਦੇ ਦਰਮਿਆਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਉਹਨਾਂ ਦੇ ਅਧਿਕਾਰ ਖੇਤਰ ਤੋਂ ਜਾਣੂ ਕਰਵਾਉਣਾ ਜਾਂ ਫਿਰ ਉਹਨਾਂ ਦੇ ਉੱਪਰ ਪ੍ਰਭਾਵ ਜਿਹਾ ਬਣਾਉਣ ਦੀ ਕੋਸ਼ਿਸ਼ ਕਰਨੀ, ਇਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜ਼ਰੂਰ ਖੜੇ ਕਰਦਾ ਹੈ। ਸੋ ਇਸ ਵਕਤ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਪ੍ਰਿੰਸੀਪਲ ਪ੍ਰਵਿੰਦਰ ਸਿੰਘ ਖਾਲਸਾ ਜਿਹੜੇ ਕਿ ਸਿੱਖ ਆਗੂ ਨੇ ਉਹ ਜੁੜ ਚੁੱਕੇ ਨੇ ਫੋਨ ਲਾਈਨ ਤੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਇਸ ਮਸਲੇ ਦੇ ਉੱਪਰ ਸੋਚ ਵਿਚਾਰ ਰੱਖਦੇ ਨੇ। ਆ ਪ੍ਰਿੰਸੀਪਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਹਾਂਜੀ, ਧੰਨਵਾਦ ਜੀ।
ਜੀ, ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਬਿਆਨ ਦਾ ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸਭ ਤੋਂ ਪਹਿਲਾਂ ਇਸ ਬਿਆਨ ਦੇ ਉੱਪਰ ਤੁਹਾਡਾ ਪ੍ਰਤੀਕਰਮ ਕੀ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗਿਆਨੀ ਰਘਬੀਰ ਸਿੰਘ ਜਿਹੜੇ ਨੇ, ਜਦੋਂ ਇਹਨਾਂ ਦੀ ਨਿਯੁਕਤੀ ਹੋਈ ਹੈ Sri Akal Takht Sahib ਦੇ ਉੱਪਰ, ਇਹ ਪਹਿਲਾਂ ਅਰਦਾਸੀਏ, ਅਰਦਾਸੀਏ ਬਾਅਦ ਗ੍ਰੰਥੀ ਸਿੰਘ, ਗ੍ਰੰਥੀ ਸਿੰਘ ਤੋਂ ਬਾਅਦ ਫਿਰ ਤਖਤ ਦੇ ਹੈੱਡ ਬਣੇ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇੱਥੇ Sri Akal Takht Sahib ਜਿਹੜਾ ਉਹ ਸੇਵਾ ਤੇ ਨਿਯੁਕਤ ਕੀਤਾ ਗਿਆ।
ਹੂੰ ਹੂੰ ਜੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਤੇ ਇਹ ਗ੍ਰੰਥੀ ਸਿੰਘ, ਗਿਆਨੀ ਸਿੰਘ ਦਰਮਿਆਨ ਜਿਹੜਾ ਉਹ ਜੋ ਸਮਝਦੇ ਨੇ, ਉਹ ਸਮਝਦੇ ਨੇ ਕਿ ਇਹ ਸਾਡੇ ਮੁਲਾਜ਼ਮ ਤੇ ਗ੍ਰੰਥੀ ਨੇ, ਇਹ ਕੋਈ ਵੱਖਰੇ ਕੋਈ ਵੱਡੀ ਪਾਵਰ ਵਾਲੇ ਵਿਅਕਤੀ ਨਹੀਂ ਹੈਗੇ, ਇਹਨਾਂ ਇਹ ਆਪਣੇ ਸੀਮਤ ਦਾਇਰੇ ਵਿੱਚ ਰਹਿਣ।
ਹੂੰ ਹੂੰ
ਇਹ ਸੋਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਾਬਜ ਗਰੁੱਪ ਹੈ, ਧੜਾ ਜਿਹੜਾ ਕਾਬਜ, ਉਹਨਾਂ ਦੇ ਸਾਰੇ ਲੋਕ ਉਹ ਇਹੀ ਭਾਵਨਾ ਰੱਖਦੇ ਨੇ।
ਹੂੰ
ਪਰ ਕੌਮ ਜਿਹੜੀ ਹੈ, ਪੰਥ ਜਿਹੜਾ ਹੈ, ਉਹ ਸਮੁੱਚਾ ਦੇ ਸਰਵ ਵਿਆਪੀ ਪੰਥ ਹੈ ਔਰ ਪੰਥ ਇਹ ਸਮਝਦਾ ਹੈ ਕਿ ਇਹ ਤਖਤ ਦੀ ਜਿਹੜੀ ਸਥਾਪਨਾ ਹੈ, Sri Akal Takht Sahib ਦੀ ਸਥਾਪਨਾ ਛੇਵੇਂ ਗੁਰੂ ਸਾਹਿਬਾਨ ਬਾਬਾ ਬੁੱਢਾ ਜੀ ਨੇ, ਭਾਈ ਗੁਰਦਾਸ ਜੀ ਨੇ ਮਿਲ ਕੇ ਇਹ ਜਿਹੜਾ ਥੜਾ ਸਾਹਿਬ ਦੀ ਇੱਕ ਸਿੱਖਾਂ ਦਾ ਇੱਕ ਮੰਚ ਬਣਾਇਆ ਕਿ ਸਿੱਖ ਇੱਕ ਆਜ਼ਾਦ ਹਸਤੀ ਨੇ।
ਜੀ। ਹੂੰ ਜੀ।
ਉਹ ਉਹ ਜਿਹੜੀ ਸੋਚ ਗੁਰੂ ਸਾਹਿਬ ਦੀ ਸੋਚ ਹੈ, ਉਸ ਦੇ ਅਨੁਕੂਲ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਹ ਨਹੀਂ ਕੰਮ ਕਰ ਰਿਹਾ।
ਹੂੰ
ਇਹ ਗੱਲ ਜਿਹੜੀ ਸਾਨੂੰ ਸਾਰੇ ਸਿੱਖ ਪੰਥ ਨੂੰ ਸਮਝਣ ਦੀ ਲੋੜ ਹੈ ਕਿ ਉਹ ਮੁਲਾਜ਼ਮ ਸਮਝਦੇ ਨੇ ਇਸ ਨੂੰ, ਜਦੋਂ ਕਿ ਅਕਾਲ ਤਖਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਉੱਨੀ ਸੌ ਪੱਚੀ ਦੇ ਦਾਇਰੇ ਵਿੱਚ ਨਹੀਂ ਆਉਂਦਾ, ਨਾ ਹੀ ਇਸ ਦਾ ਜਥੇਦਾਰ ਜਿਹੜਾ ਹੈ ਇਹ ਇਸ ਐਕਟ ਦੇ ਅਧੀਨ ਹੈਗਾ, ਨਾ ਇਹ ਮੁਲਾਜ਼ਮ ਨੇ।
ਹੂੰ ਹੂੰ ਹੂੰ
ਇਹ ਗੱਲ ਜਿਹੜੀ ਪੰਥ ਨੂੰ ਸਮਝਣ ਦੀ ਲੋੜ ਹੈ ਵੀ ਜਿਹੜਾ ਅਕਾਲੀ ਆਗੂ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਦਾ ਧੜਾ ਜਾਂ ਇਹ ਜਿਹੜੀ ਦਸ ਪੰਦਰਾਂ ਬੰਦਿਆਂ ਦੀ ਟੀਮ ਹੈ, ਇਹ ਟੀਮ ਧਰਮ ਦੇ ਸਿਧਾਂਤਾਂ ਤੋਂ, ਗੁਰਬਾਣੀ ਦੇ ਗਿਆਨ ਤੋਂ ਔਰ ਗੁਰਮਤਿ ਸਿਧਾਂਤਾਂ, ਸਿੱਖ ਸਿਧਾਂਤਾਂ ਤੋਂ ਬਿਲਕੁਲ ਅਣਭੋਲ ਹੈ, ਬੇਸਮਝ ਹੈ, ਇਹਨਾਂ ਨੂੰ ਕੋਈ ਗਿਆਨ ਸਮਝ ਨਹੀਂ ਹੈਗੀ।
ਹੂੰ ਹੂੰ ਹੂੰ
ਨਹੀਂ, ਇਸ ਕਰਕੇ ਆਹ ਜਿਹੜੀ ਇਸ ਵੇਲੇ ਲੜਾਈ ਚੱਲ ਰਹੀ ਹੈ ਔਰ ਭਾਈ ਸਾਹਿਬ ਨੇ ਇਹ ਠੀਕ ਬਿਆਨ ਦਿੱਤਾ ਹੈ, ਜੋ ਉਹਨਾਂ ਨੇ ਆਪਣੀ ਮਾਨਸਿਕ ਅਵਸਥਾ ਦੱਸੀ ਹੈ ਕਿ ਮੈਨੂੰ ਤਾਂ ਅੱਜ ਪਤਾ ਲੱਗਾ ਕਿ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੁੰਦਾ ਉਹ ਸੀਮਤ ਦਾਇਰੇ ਵਿੱਚ ਹੀ ਹੁੰਦਾ, ਸ਼੍ਰੋਮਣੀ ਕਮੇਟੀ ਦੇ ਚਾਰ ਦੀਵਾਰੀ ਤੱਕ ਹੀ ਸੀਮਤ ਹੈਗਾ ਤਖਤ ਸਾਹਿਬਾਨ ਦੀ।
ਹੂੰ ਹੂੰ ਹੂੰ
ਇਹ ਉਹਨਾਂ ਦੀ ਮਾਨਸਿਕਤਾ ਜਿਹੜੀ ਉਹਨਾਂ ਨੇ ਬਿਆਨ ਕੀਤੀ ਹੈ, ਜੋ ਉਹਨਾਂ ਨਾਲ ਵਾਪਰ ਰਿਹਾ, ਉਹਨਾਂ ਨੇ ਠੀਕ ਤਰੀਕੇ ਲਫ਼ਜ਼ਾਂ ਦੇ ਵਿੱਚ ਪੰਥ ਨੂੰ ਸੁਨੇਹਾ ਦਿੱਤਾ ਕਿ ਤੁਹਾਡਾ ਜਿਹੜਾ ਤਖਤ ਹੈ, ਇਹ ਸਾਰੇ ਜਿਹੜੇ ਤਖਤ ਨੇ ਜਾਂ ਅਕਾਲ ਤਖਤ ਹੈ, ਇਹਨਾਂ ਸਿਆਸੀ ਦਸ ਬਾਰਾਂ ਬੰਦਿਆਂ ਦੇ ਕੰਟਰੋਲ ਦੇ ਵਿੱਚ ਹੈਗਾ।
ਹੂੰ ਹੂੰ
ਇਹ ਪੰਥ ਦਾ ਕੰਟਰੋਲ, ਇਹਦਾ ਰਾਜਪੁਰੇ ਤੋਂ ਵੱਧ ਇਹਦਾ ਕੋਈ ਅਧਿਕਾਰ ਖੇਤਰ ਨਹੀਂ ਹੈਗਾ। ਤੇ ਅੱਜ ਕੌਮ ਨੂੰ, ਪੰਥ ਨੂੰ, ਦੁਨੀਆ ਨੂੰ ਜਥੇਦਾਰ ਦੇ ਇਸ ਬਿਆਨ ਨੇ ਇੱਕ ਹੰਡੂਰਾ ਦਿੱਤਾ ਹੈ ਕਿ ਭਾਈ ਤੁਸੀਂ ਸਮਝੋ ਕਿ ਇਹ ਤਖਤ ਸਿਰਫ ਤੇ ਸਿਰਫ ਇੱਕ ਦਸ ਬਾਰਾਂ ਵਿਅਕਤੀਆਂ ਨੇ ਆਪਣੇ ਕੰਟਰੋਲ ਵਿੱਚ ਲਿਆ ਹੋਇਆ, ਜਿਹੜਾ ਉੱਨੀ ਸੌ ਵੀਹ ਵਿੱਚ ਸ਼੍ਰੋਮਣੀ ਕਮੇਟੀ ਬਣੀ ਹੈ।
ਹੂੰ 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 ਹੂੰ
ਐਕਟ ਜਿਹੜਾ ਉੱਨੀ ਸੌ ਪੱਚੀ ਵਿੱਚ ਬਣਿਆ ਹੈਗਾ।
ਜੀ।
ਐਕਟ ਨੂੰ ਜਿਹੜਾ ਗੁਰਦੁਆਰਾ ਐਕਟ ਨੂੰ ਬਣਾਉਣ ਲਈ ਸਿੱਖਾਂ ਨੇ ਕੁਰਬਾਨੀਆਂ ਨਹੀਂ ਦਿੱਤੀਆਂ, ਸਿੱਖਾਂ ਨੇ ਕੁਰਬਾਨੀਆਂ ਜਿਹੜੀਆਂ ਨੇ ਉਹ ਗੁਰਦੁਆਰੇ ਯਾਦ ਕਰਾਉਣ ਲਈ ਦਿੱਤੀਆਂ ਨੇ।
ਹੂੰ
ਇਸ ਲਈ ਐਕਟ ਨੂੰ ਸ਼ਹਾਦਤਾਂ ਦੇ ਨਾਲ, ਕੁਰਬਾਨੀਆਂ ਨਾਲ ਨਹੀਂ ਜੋੜਿਆ ਜਾ ਸਕਦਾ ਹੈਗਾ।
ਹੂੰ
ਇਹ ਗੱਲ ਜਿਹੜੀ ਹੈ ਸਾਰੇ ਪੰਥ ਨੂੰ ਸਮਝਣ ਦੀ ਲੋੜ ਹੈਗੀ ਹੈ।
ਹੂੰ
ਇਸ ਲਈ ਸਿਧਾਂਤਕ ਗੱਲ, ਉੱਨੀ ਸੌ ਵੀਹ ਵਿੱਚ ਸ਼੍ਰੋਮਣੀ ਕਮੇਟੀ ਬਣੀ ਹੈ ਤੇ ਉੱਨੀ ਸੌ ਪੱਚੀ ਚ ਗੁਰਦੁਆਰਾ ਐਕਟ ਬਣਿਆ ਤੇ ਅਕਾਲ ਤਖਤ ਦੀ ਸਥਾਪਨਾ ਜਿਹੜੀ ਹੈ ਛੇਵੇਂ ਗੁਰੂ ਨੇ ਕੀਤੀ ਹੈਗੀ ਹੈ।
ਹੂੰ ਹੂੰ ਹੂੰ
ਉਹ ਐਕਟ ਤੋਂ ਸੈਂਕੜੇ ਸਾਲ ਪਹਿਲਾਂ ਦੀ ਪੁਰਾਣੀ ਪਹਿਲੀ ਪਹਿਲਾਂ ਸਥਾਪਨਾ ਹੋਈ ਹੈ।
ਹੂੰ
ਉਹ ਇਸ ਲਈ ਅਕਾਲ ਤਖਤ ਐਕਟ ਦੇ ਦਾਇਰੇ ਵਿੱਚ ਨਹੀਂ ਆਉਂਦਾ।
ਹੂੰ
ਇਹ ਮੇਰੀ ਕਹਿਣ ਮੇਰੀ ਬੇਨਤੀ ਹੈ।
ਪ੍ਰਿੰਸੀਪਲ ਸਾਹਿਬ, ਜਿਵੇਂ ਤੁਸੀਂ ਵੀ ਕਹਿ ਰਹੇ ਹੋ ਤੇ ਐਸਜੀਪੀਸੀ ਦੇ ਆ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਸੀ, ਜਿਨ੍ਹਾਂ ਦੇ ਵੱਲੋਂ ਬੀਤੇ ਕੱਲ ਮੀਟਿੰਗ ਕੀਤੀ ਗਈ, ਉਹ ਵੀ ਕਹਿੰਦੇ ਕਿ ਆ ਤੁਸੀਂ ਸਾਡੇ ਸੇਵਾਦਾਰ ਹੋ ਤੇ ਤੁਹਾਨੂੰ ਲਾਉਣ ਦਾ ਤੇ ਲਾਉਣ ਦਾ ਅਧਿਕਾਰ ਸਕੇਤਰ ਸਾਡੇ ਕੋਲ ਹੈ। ਪਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਫੇਸਬੁੱਕ ਪੋਸਟ ਭਾਈ ਤੁਸੀਂ ਕਿਉਂ ਪਾਈ ਸੀ ਭਾਈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਹੱਕ ਦੇ ਵਿੱਚ, ਉਦੋਂ ਕਹਿੰਦੇ ਕਿ ਤੁਹਾਡੀ ਪਾਈ ਪੋਸਟ ਦਾ ਪ੍ਰਭਾਵ ਬਹੁਤ ਦੂਰ ਤੱਕ ਜਾਂਦਾ। ਇਹ ਦੋਹਰਾ ਮਾਪਦੰਡ ਜਿਹੜਾ ਇਹਦਾ ਸਮਝ ਨਹੀਂ ਆਉਂਦਾ। ਤਮਾਮ ਸਿੱਖ ਪੰਥ ਦੇ ਵਿੱਚ ਇਸ ਵਕਤ ਦੁਵਿਧਾ ਬਣੀ ਪਈ ਹੈ।
ਦੇਖੋ ਜੀ, ਬੇਨਤੀ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉੱਨੀ ਸੌ ਪੱਚੀ ਦਾ ਐਕਟ ਮੇਰੇ ਸਾਹਮਣੇ ਪਿਆ, ਠੀਕ ਹੈ ਜੀ।
ਹੂੰ ਹੂੰ
ਐਕਟ ਅਵੇਲੇਬਲ ਹੈ, ਪੰਜਾਬੀ ਭਾਸ਼ਾ ਵਿੱਚ ਮਿਲ ਜਾਂਦਾ ਹੈਗਾ।
ਹੂੰ
ਜਿਹਨੂੰ ਜਿਹਦੇ ਕੋਲ ਨਹੀਂ ਹੈਗਾ ਉਹਨੂੰ ਮੈਨੂੰ ਫੋਨ ਕਰੇ, ਮੈਂ ਉਹਨੂੰ ਪ੍ਰੋਵਾਈਡ ਕਰਵਾ ਦਿਆਂਗਾ।
ਹੂੰ
ਐਕਟ ਦੇ ਵਿੱਚ ਕਲੀਅਰ ਲਿਖਿਆ ਹੈ ਕਿ ਹੈੱਡ ਪ੍ਰੀਸਟ ਨਿਯੁਕਤ ਕਰਨ ਦਾ ਅਧਿਕਾਰ ਹੈ ਸ਼੍ਰੋਮਣੀ ਐਕਟ ਦੇ ਅਨੁਸਾਰ ਤਖਤਾਂ ਦੇ ਉੱਪਰ ਜਾਂ ਗੁਰਦੁਆਰਿਆਂ ਦੇ ਉੱਪਰ।
ਹੂੰ ਹੂੰ
ਤੇ ਇਸ ਕਰਕੇ ਹੈੱਡ ਪ੍ਰੀਸਟ ਦਾ ਮਤਲਬ ਹੁੰਦਾ ਹੈ ਰੋਜ਼ ਦੀ ਮਰਿਆਦਾ ਚਲਾਉਣ ਵਾਲਾ ਪ੍ਰਬੰਧਕ, ਜਿਹਨੂੰ ਆਪਾਂ ਗ੍ਰੰਥੀ ਕਹਿੰਦੇ ਆ।
ਬਿਲਕੁਲ।
ਤੋਂ ਗ੍ਰੰਥੀ ਨਿਯੁਕਤ ਕਰ ਸਕਦੇ ਨੇ, ਮੁਲਾਜ਼ਮ ਨਿਯੁਕਤ ਕਰ ਸਕਦੇ ਨੇ, ਜਥੇਦਾਰ ਅਕਾਲ ਤਖਤ ਨਿਯੁਕਤ ਨਹੀਂ।
ਹੂੰ
ਅਕਾਲ ਤਖਤ ਐਕਟ ਦੇ ਦਾਇਰੇ ਤੋਂ ਬਾਹਰ ਹੈਗਾ।
ਹੂੰ
ਐਕਟ ਨੂੰ ਤੇ ਅਕਾਲ ਤਖਤ ਦੇ ਪ੍ਰਬੰਧ ਨੂੰ ਅਲੱਗ-ਅਲੱਗ ਕਰਕੇ ਦੇਖਿਆ ਜਾਣਾ ਚਾਹੀਦਾ ਹੈਗਾ।
ਹੂੰ
ਉੱਨੀ ਸੌ ਪੱਚੀ ਦਾ ਐਕਟ ਅਕਾਲ ਤਖਤ ਦੇ ਉੱਪਰ ਲਾਗੂ ਨਹੀਂ ਹੈਗਾ।
ਜੀ।
ਇਹ ਬੜੀ ਉਹ ਨਾ ਹੀ ਉਹਦੇ ਕੋਈ ਜ਼ਿਕਰ ਹੈਗਾ। ਹੈੱਡ ਪ੍ਰੀਸਟ ਸ਼ਬਦ ਦਾ ਲਫ਼ਜ਼ ਵਰਤਿਆ ਗਿਆ, ਜਥੇਦਾਰ ਸ਼ਬਦ ਨਹੀਂ ਵਰਤਿਆ ਗਿਆ।
ਹੂੰ ਹੂੰ
ਹੈੱਡ ਪ੍ਰੀਸਟ ਫਿਰ ਰੋਜ਼ਾਨਾ ਦੀ ਮਰਿਆਦਾ ਪ੍ਰਕਿਰਿਆ ਨੂੰ ਨਿਭਾਉਣ ਵਾਲਾ ਜਿਹੜਾ ਵਿਅਕਤੀ ਵਜੋਂ ਉਹ ਵਰਤਿਆ ਗਿਆ ਹੈਗਾ।
ਹੂੰ ਹੂੰ ਜੀ।
ਇਸ ਲਈ ਭੁਲੇਖੇ ਤੇ ਭਰਮ ਜਿਹੜੇ ਨੇ ਇਹ ਇਹਨਾਂ ਨੇ ਪਾਏ ਹੋਏ ਨੇ। ਉੱਨੀ ਸੌ ਛਪੰਜਾ ਤੋਂ ਬਾਅਦ ਜਿਹੜਾ ਇਹ ਜਥੇਦਾਰ ਸ਼ਬਦ ਜਿਹੜਾ ਕੱਢ ਕੇ ਬਾਹਰ ਲਿਆਂਦਾ ਤੇ ਇਹਨੂੰ ਗੁਰਦੁਆਰਾ ਜਿਹੜੀ ਸ਼੍ਰੋਮਣੀ ਕਮੇਟੀ ਜਾਂ ਅੰਤਰਿਮ ਕਮੇਟੀ ਇਹਨੂੰ ਨਿਯੁਕਤ ਕਰਦੀ ਹੈ, ਇਹਨੂੰ ਹਟਾਉਂਦੀ ਹੈ।
ਹੂੰ ਹੂੰ
ਇਹ ਡਰਾਮਾ ਜਿਹੜਾ ਇਹ ਬਾਅਦ ਵਿੱਚ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਤਖਤਾਂ ਦੇ ਜਥੇਦਾਰ ਸਰਬੱਤ ਜਿਹੜੀ ਸੰਗਤ ਦੇ ਸਿੱਖ ਜਥੇ ਇਕੱਠੇ ਹੋ ਕੇ ਉਹ ਚੋਣ ਕਰਦੇ ਸੀ, ਸਿਲੈਕਸ਼ਨ ਕਰਦੇ ਸੀ ਤੇ ਜਥੇਦਾਰ ਲਾਉਂਦੇ ਸੀ।
ਹੂੰ
ਇਸ ਕਰਕੇ ਇਹ ਸ਼੍ਰੋਮਣੀ ਕਮੇਟੀ ਬੇਈਮਾਨੀ ਕਰ ਰਹੀ ਹੈ ਸਿੱਖ ਪੰਥ ਨਾਲ।
ਹੂੰ
ਮੈਂ ਅੱਜ ਹੀ ਅੱਜ ਹੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੂੰ ਲੈਟਰ ਮੇਲ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕਰ ਦਿੱਤਾ ਜਾਵੇ ਔਰ ਡੀਸੀ ਦੇ ਅੰਡਰ ਕਰ ਦਿਓ, ਕਿਉਂਕਿ ਜਿਹੜੇ ਇਹ ਨਿਕੰਮੇ ਲੋਕ ਜਿਹੜੇ ਨੇ ਵਰਤੋਂ ਕਰ ਰਹੇ ਨੇ ਗੁਰਦੁਆਰੇ।
ਹੂੰ ਹੂੰ ਹੂੰ
ਨਵੀਆਂ ਚੋਣਾਂ ਹੋਣ ਔਰ ਨਵੀਂ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਜਿਹੜੀ ਹੈ ਚੁਣੀ ਜਾਵੇ। ਦੋ ਹਜ਼ਾਰ ਗਿਆਰਾਂ ਵਿੱਚ ਇਹ ਚੁਣੀ ਗਈ ਹੈ, ਚੌਦਾਂ ਸਾਲ ਹੋ ਗਏ ਨੇ, ਇਹ ਗੈਰ ਕਾਨੂੰਨੀ ਕੰਮ ਕਰ ਰਹੀ ਹੈ, ਇਹਨੂੰ ਤੁਰੰਤ ਭੰਗ ਕਰ ਦਿੱਤਾ ਜਾਵੇ।
ਹੂੰ ਹੂੰ ਪ੍ਰਿੰਸੀਪਲ ਸਾਹਿਬ, ਲਾਸਟ ਸਵਾਲ ਦੇ ਨਾਲ ਸਮਾਪਤੀ ਕਰੂੰਗਾ। ਜੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਮਨ ਦੇ ਵਲਵਲੇ ਬਤੌਰ ਇੱਕ ਸਿੱਖ ਦੇ ਰੂਪ ਦੇ ਵਿੱਚ ਸਾਂਝੇ ਕਰ ਰਹੇ ਹੋ, ਤਮਾਮ ਲੋਕਾਂ ਦੇ ਵਿੱਚ ਖਾਸ ਤੌਰ ਦੇ ਉੱਪਰ ਸਿੱਖ ਪੰਥਕ ਸ਼ਖਸੀਅਤਾਂ ਜਿਹੜੀਆਂ ਨੇ, ਪਤਾ ਸਭ ਨੂੰ ਇਹ ਸਭ ਕੁਝ ਹੈ, ਪਰ ਕਿਸ ਤਰੀਕੇ ਦੇ ਨਾਲ ਪ੍ਰਭਾਵ ਬਣਿਆ ਪਿਆ ਕਿ ਇੱਕੋ ਵਿਅਕਤੀ ਵਿਸ਼ੇਸ਼ ਨੂੰ ਜਾਂ ਫਿਰ ਇੱਕ ਪਰਿਵਾਰ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਸਾਰਾ ਕੁਝ ਹੀ ਉਥਲ-ਪੁਥਲ ਕੀਤਾ ਜਾ ਰਿਹਾ ਹੈ। ਤੁਹਾਨੂੰ ਲੱਗਦਾ ਕਿ ਪੰਥ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਕਾਰਵਾਈ ਅਜਿਹੀ ਆਰੰਭੀ ਜਾਵੇਗੀ ਜਿਹਦੇ ਨਾਲ ਇਹ ਤਮਾਮ ਪ੍ਰਕਿਰਿਆਵਾਂ ਜਿਹੜੀਆਂ ਰੁਕਣਗੀਆਂ, ਜਿਹੜੀਆਂ ਕਿ ਗਲਤ ਤਰੀਕੇ ਦੇ ਨਾਲ ਹੋ ਰਹੀਆਂ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਗੁਰਦੁਆਰਾ ਪ੍ਰਬੰਧ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਇਹ ਪੰਥ ਦੀ ਨੁਮਾਇੰਦਾ ਜਮਾਤ ਹੈ, ਇਹ ਇੱਕ ਧੜੇ ਦੀ ਜਿਹੜੀ ਹੈ ਉਹ ਜਮਾਤ ਨਹੀਂ ਹੈਗੀ।
ਹੂੰ ਹੂੰ
ਪਰ ਸਾਡਾ ਸਾਡਾ ਅਵੇਸਲਾਪਨ ਜਿਹੜਾ ਹੈ, ਸਿੱਖਾਂ ਦਾ ਅਵੇਸਲਾਪਨ ਜਿਹੜਾ ਇਹ ਇੱਕ ਨਿਕੰਮੇ ਬੰਦੇ ਬੰਦਿਆਂ ਦੇ ਹੱਥ ਵਿੱਚ ਕੰਟਰੋਲ ਆ ਗਿਆ ਔਰ ਇਹ ਜਿੰਨੀਆਂ ਗਲਤੀਆਂ ਕਰ ਰਹੇ ਨੇ, ਇਹ ਦੋ ਇਹਨਾਂ ਨੇ ਇੱਕ ਬੜਾ ਵੱਡਾ ਇੱਕ ਤੀਰ ਨਾਲ ਦੋ ਨਿਸ਼ਾਨੇ ਕੀਤੇ ਨੇ।
ਹੂੰ ਹੂੰ ਹੂੰ
ਇੱਕ ਤਾਂ ਇਹ ਜਿਹੜੀ ਮੌਜੂਦਾ ਜੁੰਡਲੀ ਜਾਂ ਬਾਦਲ ਧੜਾ ਜਿਹਨੂੰ ਆਪਾਂ ਕਹਿੰਦੇ ਆ, ਇਹ ਸੈਂਟਰ ਸਰਕਾਰ ਦਾ ਇੱਕ ਹਿੱਸਾ ਨੇ।
ਹੂੰ ਹੂੰ
ਇਹਨਾਂ ਨੇ ਸੈਂਟਰ ਦੇ ਨਾਲ ਸਮਝੌਤਾ ਕੀਤਾ ਹੋਇਆ ਗੁਪਤ ਰੂਪ ਦੇ ਵਿੱਚ ਕਿ ਅਗਲੀਆਂ ਚੋਣਾਂ ਵਿੱਚ ਅਸੀਂ ਤੁਹਾਡੀ ਭਾਜਪਾ ਦੀ ਸਰਕਾਰ ਬਣਾਵਾਂਗੇ, ਸ਼੍ਰੋਮਣੀ ਕਮੇਟੀ ਸਾਡੇ ਕੋਲ ਰਹਿਣ ਦੇ, ਚੋਣਾਂ ਨਾ ਕਰਾਓ।
ਹੂੰ ਹੂੰ ਹੂੰ
ਇਹਨਾਂ ਨੇ ਬੜਾ ਤਕੜਾ ਗੁਪਤ ਰੂਪ ਵਿੱਚ ਐਗਰੀਮੈਂਟ ਕੀਤਾ ਕਿ ਸਾਡੇ ਕੋਲ ਸ਼੍ਰੋਮਣੀ ਕਮੇਟੀ ਰਵੇ, ਸਾਨੂੰ ਲੋੜ ਹੀ ਨਹੀਂ ਸਰਕਾਰ ਦੀ, ਸਰਕਾਰ ਭਾਰਤ ਭਾਰਤੀ ਜਨਤਾ ਪਾਰਟੀ ਬਣਾ ਲਵੇ।
ਹੂੰ
ਇਹ ਉਹਨਾਂ ਲਈ ਹੱਥ ਹੱਥ ਚੁੱਕੇ ਨੇ, ਗਲਤ ਪ੍ਰਚਾਰ ਕਰ ਰਹੇ ਨੇ।
ਹੂੰ
ਔਰ ਇਹ ਲੋਕ ਪੰਥ ਨੂੰ ਸੁਚੇਤ ਹੋਣਾ ਪਏਗਾ ਕਿ ਗੁਰਦੁਆਰਾ ਪ੍ਰਬੰਧ ਸਮੁੱਚੇ ਸਿੱਖਾਂ ਦਾ ਹੈ, ਭਾਵੇਂ ਉਹ ਸਿੱਖ ਬੀਜੇਪੀ ਨਾਲ ਸੰਬੰਧਿਤ ਹੈ, ਭਾਵੇਂ ਉਹ ਸਿੱਖ ਅਕਾਲੀ ਦਲ ਦੇ ਹੈ, ਭਾਵੇਂ ਉਹ ਸਿੱਖ ਆਮ ਪਾਰਟੀ ਨਾਲ ਸੰਬੰਧਿਤ ਹੋਵੇ, ਭਾਵੇਂ ਉਹ ਸਿੱਖ ਕਿਸੇ ਵੀ ਧੜੇ ਦਾ ਹੋਵੇ, ਪਰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ, ਇਹ ਉਹਦਾ ਪੰਥ ਹੈ।
ਹੂੰ ਹੂੰ
ਇਹ ਬਾਦਲ ਪੰਥ, ਬਾਦਲ ਗੁਰੂ ਗੋਬਿੰਦ ਸਿੰਘ ਬਾਦਲ ਪੰਥ ਦਾ ਇਹ ਸ਼੍ਰੋਮਣੀ ਕਮੇਟੀ ਨਹੀਂ ਹੈਗੀ, ਨਾ ਅਕਾਲ ਤਖਤ। ਅਕਾਲ ਤਖਤ ਦੀ ਅਗਵਾਈ ਸਮੁੱਚੀ ਦੁਨੀਆ ਦੇ ਸਿੱਖ ਸਿੱਖਾਂ ਦੀ ਕਰਨੀ ਹੈ ਅਕਾਲ ਤਖਤ ਨੇ ਅਗਵਾਈ, ਪਰ ਬਾਦਲ ਨੇ ਸਿਰਫ ਰਾਜਪੁਰੇ ਤੱਕ ਹੀ ਆਪਣੀ ਅਗਵਾਈ ਰੱਖਣੀ ਹੈਗੀ ਹੈ।
ਹੂੰ ਹੂੰ ਹੂੰ
ਇਸ ਕਰਕੇ ਪੰਥ ਸੁਚੇਤ ਹੋਵੇ, ਪੰਥ ਜਾਗਰਤ ਹੋਵੇ। ਜੇ ਦੁਬਾਰਾ ਫੇਰ ਸ਼ਹੀਦੀਆਂ ਦੇਣੀਆਂ ਪੈਣ ਗੁਰਦੁਆਰੇ ਯਾਦ ਕਰਾਉਣ ਲਈ, ਇਹ ਅਜੋਕੇ ਕਾਨੂੰਨੀ ਬਾਦਲ ਦਲ ਵਾਲੇ ਕਾਨੂੰਨੀ ਮਹੰਤ ਮੈਂ ਸ਼ਬਦ ਵਰਤਿਆ, ਪਹਿਲਾਂ ਮਹੰਤ ਨਰਾਇਣ ਦਾਸ ਸੀ, ਇਹ ਮਹੰਤ ਨਾਰਾਇਣ ਦਾਸ ਦਾ ਬਾਪ ਜਿਹੜਾ ਸਾਡੇ ਕਬਜ਼ੇ, ਸ਼੍ਰੋਮਣੀ ਕਮੇਟੀ ਦੇ ਕਬਜ਼ੇ 'ਚ ਬੈਠਾ।
ਹੂੰ ਹੂੰ ਹੂੰ
ਪੰਥ ਜਾਗੇ, ਦੋ ਦੇ ਸ਼ਹਾਦਤਾਂ ਦੇਣੀਆਂ ਪੈਣ ਤਾਂ ਸ਼ਹਾਦਤਾਂ ਵੀ ਦੇਣੀਆਂ ਪੈਣ, ਪਰ ਗੁਰਦੁਆਰਾ ਪ੍ਰਬੰਧ ਜਿਹੜਾ ਇਹਨਾਂ ਕਾਨੂੰਨੀ ਮਹੰਤਾਂ ਕੋਲ ਖੋਹਣਾ ਬੜਾ ਜ਼ਰੂਰੀ ਹੈ।
ਹੂੰ ਹੂੰ
ਸਰਕਾਰ ਨੂੰ ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਦੀ ਦੁਰਵਰਤੋਂ ਹੋ ਰਹੀ ਹੈ, ਗੈਰ ਕਾਨੂੰਨੀ ਕੰਮ ਕਰ ਰਹੀ ਹੈ। ਇਹ ਦੋ ਹਜ਼ਾਰ ਗਿਆਰਾਂ ਦੀਆਂ ਚੋਣਾਂ ਤੋਂ ਵਾਲੇ ਚੁਣੇ ਹੋਏ ਇਹ ਸਾਰੇ ਮੈਂਬਰ ਨੇ, ਇਹ ਬਾਦਲ ਦੇ ਹੱਥ ਠੋਕੇ ਨੇ।
ਹੂੰ
ਤੁਰੰਤ ਜਿਹੜਾ ਗੁਰਦੁਆਰਾ ਜਿਹੜਾ ਇਹ ਪ੍ਰਬੰਧ ਭੰਗ ਕਰਕੇ ਸਰਕਾਰ ਜਿਹੜੀ ਹੈ ਇਸ ਤੇ ਕੰਟਰੋਲ ਕਰਕੇ ਚੋਣਾਂ ਅਗਲੀਆਂ ਚੋਣਾਂ ਕਰਾਵੇ ਤੇ ਉਹਦਾ ਐਲਾਨ ਕਰੇ।
ਜੀ ਬਿਲਕੁਲ, ਬਹੁਤ ਮਿਹਰਬਾਨੀ ਪ੍ਰਿੰਸੀਪਲ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਮਨ ਦੇ ਵਲਵਲੇ ਵੀ ਸਾਂਝੇ ਕੀਤੇ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਜਿਹੀਆਂ ਸਾਂਝੀਆਂ ਕੀਤੀਆਂ ਜਿਹੜੀਆਂ ਕਿ ਜ਼ਰੂਰ ਦਰਸ਼ਕਾਂ ਦੇ ਨਾਲ, ਲੋਕਾਂ ਦੇ ਨਾਲ, ਸਿੱਖ ਪੰਥਕ ਤਮਾਮ ਉਹਨਾਂ ਲੋਕਾਂ ਦੇ ਨਾਲ ਸਾਂਝੀਆਂ ਹੋਣੀਆਂ ਚਾਹੀਦੀਆਂ ਸੀ। ਸੋ ਇਸ ਵਕਤ ਜਿਸ ਤਰੀਕੇ ਦੇ ਨਾਲ ਸਥਿਤੀਆਂ ਦੁਵਿਧਾ ਪੂਰਨ ਬਣੀਆਂ ਹੋਈਆਂ ਨੇ, ਇਹਨਾਂ ਸਥਿਤੀਆਂ ਦੇ ਵਿੱਚੋਂ ਕੱਢਣ ਪਾਉਣ ਨੂੰ ਅਜੇ ਤੱਕ ਵੀ ਦਿਖਾਲੀ ਕੋਈ ਨਹੀਂ ਦਿੰਦਾ। ਅਜੇ ਤੱਕ ਵੀ ਉਸ ਦੁਵਿਧਾ ਦੇ ਦੂਰ ਹੋਣ ਦੇ ਅੰਦੇਸ਼ੇ ਜਿਹੜੇ ਨੇ ਉਹ ਦਿਖਾਲੀ ਨਹੀਂ ਦਿੰਦੇ, ਆਸ ਕਿਸੇ ਤਰ੍ਹਾਂ ਬੱਝਦੀ ਦਿਖਾਲੀ ਨਹੀਂ ਦੇ ਰਹੀ। ਜਿਨ੍ਹਾਂ ਦੇ ਕੋਲੋਂ ਆਸ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ ਕਿ ਉਹਨਾਂ ਦੇ ਵੱਲੋਂ ਇੱਕ ਸਖਤ ਬਿਆਨ, ਇੱਕ ਠੋਕਵਾਂ ਜਵਾਬ, ਇੱਕ ਐਸੀ ਮਾਪਦੰਡ ਦੀ ਰਣਨੀਤੀ ਜਿਹੜੀ ਹੈ ਉਹ ਦਰਸ਼ਕਾਂ ਦੇ ਨਾਲ ਜਾਂ ਫਿਰ ਲੋਕਾਂ ਦੇ ਨਾਲ, ਸਿੱਖ ਪੰਥਕ ਸ਼ਖਸੀਅਤ ਦੇ ਨਾਲ ਸਾਂਝੀ ਕੀਤੀ ਜਾਵੇਗੀ, ਉਸ ਰਣਨੀਤੀ ਦੇ ਬਾਰੇ ਵੀ ਕੁਝ ਦੁਵਿਧਾ ਜਿਹੜੀ ਆ ਉਹ ਪਾਸੇ ਹਟਦੀ ਦਿਖਾਈ ਨਹੀਂ ਦੇ ਰਹੀ। ਪਰ ਇਸ ਸਭ ਦੇ ਦਰਮਿਆਨ ਕਿਤੇ ਨਾ ਕਿਤੇ ਉਹ ਜਵਾਬ ਜ਼ਰੂਰ ਐਸਜੀਪੀਸੀ ਨੂੰ ਦਿੰਦੇ ਹੋਏ ਦਿਖਾਈ ਦਿੱਤੇ ਨੇ ਕਿ ਭਾਈ ਮੈਨੂੰ ਤਾਂ ਅੱਜ ਪਤਾ ਲੱਗਾ ਕਿ ਐਸਜੀਪੀਸੀ ਦੇ ਅਧਿਕਾਰ ਖੇਤਰ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਬੋਲੇ ਗਏ ਬੋਲ ਵੀ ਆਉਂਦੇ ਨੇ, ਉਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਕਾਰਵਾਈਆਂ ਵੀ ਆਉਂਦੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਕੀਤਾ ਜਾਵੇ ਇਹ ਵੀ ਨਿਰਧਾਰਤ ਐਸਜੀਪੀਸੀ ਦੇ ਵੱਲੋਂ ਹੀ ਕੀਤਾ ਜਾਂਦਾ ਹੁੰਦਾ ਹੈ। ਹਾਲਾਂਕਿ ਜਿਸ ਤਰੀਕੇ ਸਾਡੇ ਫੋਨ ਫੋਨ ਦੇ ਜ਼ਰੀਏ ਪ੍ਰਿੰਸੀਪਲ ਸਾਹਿਬ ਦੇ ਨਾਲ ਗੱਲਬਾਤ ਜਿਹੜੀ ਹੋ ਰਹੀ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਵੱਲੋਂ ਮਨ ਦੇ ਵਿੱਚ ਇਹੀ ਸੋਚਿਆ ਵਿਚਾਰਿਆ ਜਾ ਰਿਹਾ ਹੈ ਕਿ ਇਹ ਸਾਡੇ ਸੇਵਾਦਾਰ ਨੇ, ਇਹਨਾਂ ਨੂੰ ਸੇਵਾ ਦੇ ਰੂਪ ਦੇ ਵਿੱਚ ਨਿਯੁਕਤ ਕੀਤਾ ਗਿਆ, ਇਸੇ ਕਰਕੇ ਕਹਿੰਦੇ ਕਿ ਪ੍ਰਭਾਵ ਉਸ ਤਰੀਕੇ ਦੇ ਪਾਏ ਜਾ ਰਹੇ ਨੇ। ਬਾਕੀ ਤੁਸੀਂ ਇਸ ਤਮਾਮ ਪਰਿਸਥਿਤੀ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਪ੍ਰਣਾਲੀ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ ਕਿ ਐਸਜੀਪੀਸੀ ਦੇ ਵੱਲੋਂ ਤਮਾਮ ਆਪਣੇ ਅਧਿਕਾਰ ਖੇਤਰ ਦੀ ਗੱਲ ਜਿਸ ਤਰੀਕੇ ਜਾ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਪਰ ਥੋਪਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦੇ ਬਾਰੇ ਕੀ ਮਨ ਦੇ ਵਿੱਚ ਵਲਵਲੇ ਨੇ? ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਇਸ ਦੇ ਬਾਰੇ ਵੀ ਸਾਂਝੀ ਕਰਨੀ ਕਿ ਇੱਕੋ ਵਿਅਕਤੀ ਵਿਸ਼ੇਸ਼ ਨੂੰ, ਇੱਕੋ ਪਰਿਵਾਰ ਨੂੰ, ਇੱਕ ਉਸ ਧੜੇ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਤਮਾਮ ਸਿੱਖ ਪੰਥ ਦਾ ਮਲੀਆਮੇਟ ਕਰਨ ਦੇ ਉੱਪਰ ਉਤਰੇ ਹੋਏ ਇਹਨਾਂ ਲੋਕਾਂ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਜਾਣਕਾਰੀਆਂ ਨੇ, ਕੀ ਕੁਝ ਵਲਵਲੇ ਨੇ, ਇਹ ਵੀ ਸਾਂਝੇ ਕਰਨਾ ਬਿਲਕੁਲ ਨਾ ਭੁੱਲਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਰਹੇਗੀ ਪਲ ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ ਹਮਦਰਦ ਟੀਵੀ ਦੇ ਉੱਪਰ ਸਾਂਝੀ ਕਰਦੇ ਰਹੀਏ। ਬਹਿਰਹਾਲ ਕਮੈਂਟ ਬਾਕਸ ਤੁਹਾਡੇ ਕੋਲ ਹੈ।